10th class exercise 12.1। ਇਸ ਦੇ ਵਿੱਚ ਕੀ ਕਿਹਾ? ਦੋ ਘਣ ਜਿਨ੍ਹਾਂ ਵਿੱਚੋਂ ਹਰੇਕ ਦਾ ਆਇਤਨ 64 ਘਣ ਸੈਂਟੀਮੀਟਰ ਹੈ, ਸਮਾਨ ਫਲਕਾਂ ਨੂੰ ਮਿਲਾ ਕੇ ਇੱਕ ਠੋਸ ਬਣਾਇਆ ਗਿਆ ਹੈ। ਇਸ ਤਰ੍ਹਾਂ ਪ੍ਰਾਪਤ ਘਨਾਵ ਦੀ ਸਤ੍ਹਾ ਦਾ ਖੇਤਰਫਲ ਪਤਾ ਕਰੋ। ਦੋ ਘਨਾਵ ਹੈ, ਤਾਂ ਪਹਿਲਾਂ ਇਹਦਾ ਕਿਨਾਰਾ ਪਤਾ ਕਰੋ। ਘਣ ਦਾ ਕਿਨਾਰਾ, ਘਣ ਦਾ ਕਿਨਾਰਾ, ਜਿਹੜਾ ਘਣ ਦਾ ਕਿਨਾਰਾ ਹੈ, ਆਇਤਨ ਦਾ ਘਣਮੂਲ ਲੈ ਲਓ, ਕਿਊਬ ਰੂਟ 64 ਆ ਗਿਆ। 64 ਕੀ ਹੁੰਦਾ ਹੈ? 4 ਗੁਣਾ 4 ਗੁਣਾ 4 ਕਿਊਬ ਰੂਟ। ਕਿਊਬ ਦੇ ਵਿੱਚ ਘਣਮੂਲ ਲੈਂਦੇ ਆ ਤਾਂ ਤਿੰਨਾਂ ਦੇ ਵਿੱਚੋਂ ਇੱਕ ਇੱਕ ਸੰਖਿਆ ਕੀ ਆ ਗਿਆ? 4 ਸੈਂਟੀਮੀਟਰ। ਇਹਨਾਂ ਨੇ ਕੀ ਕਿਹਾ? ਦੋ ਘਣ ਇੱਕੋ ਜਿਹੇ ਹੈ, ਉਹਨਾਂ ਨੂੰ ਮਿਲਾ ਕੇ ਇੱਕ ਘਨਾਵ ਬਣਾਇਆ ਗਿਆ ਹੈ। ਘਨਾਵ ਦੀ ਸਤ੍ਹਾ ਦਾ ਖੇਤਰਫਲ, ਮਤਲਬ ਕੁੱਲ ਸਤ੍ਹਾ ਦਾ ਖੇਤਰਫਲ, ਤਾਂ ਤੁਸੀਂ ਲਿਖਾਂਗੇ ਘਨਾਵ ਦੀ ਲੰਬਾਈ, ਲੰਬਾਈ ਨੂੰ L ਲਿਖ ਦਿਓ। ਲੰਬਾਈ L ਹੈ, ਕਿੰਨੀ ਹੈ? ਦੋਨਾਂ ਨੂੰ ਜੋੜ ਕੇ ਲੰਬਾਈ ਬਣ ਗਈ 8 ਸੈਂਟੀਮੀਟਰ। ਉਸ ਤੋਂ ਬਾਅਦ ਇਸ ਦੀ ਚੌੜਾਈ, ਚੌੜਾਈ ਨੂੰ ਆਪਾਂ B ਲਿਖਤਾ, 4 ਸੈਂਟੀਮੀਟਰ, ਔਰ ਉਚਾਈ ਕਿੰਨੀ ਦਿੱਤੀ ਹੋਈ ਹੈ? ਉਹ ਵੀ 4 ਸੈਂਟੀਮੀਟਰ। ਉਸ ਤੋਂ ਬਾਅਦ ਇਹਨਾਂ ਨੇ ਕੀ ਕਿਹਾ? ਇਸ ਦੀ ਸਤ੍ਹਾ ਦਾ ਖੇਤਰਫਲ ਪਤਾ ਕਰੋ। ਤਾਂ ਤੁਸੀਂ ਲਿਖੋਗੇ ਘਨਾਵ ਦੀ ਕੁੱਲ ਸਤ੍ਹਾ ਦਾ ਖੇਤਰਫਲ, ਕੁੱਲ ਸਤ੍ਹਾ ਦਾ ਖੇਤਰਫਲ, ਕੁੱਲ ਸਤ੍ਹਾ ਦਾ ਖੇਤਰਫਲ, ਇਹਦਾ ਫਾਰਮੂਲਾ ਹੁੰਦਾ 2 ਗੁਣਾ ਲੰਬਾਈ ਗੁਣਾ ਚੌੜਾਈ, LB BH plus HL। ਇਹਦੇ ਵਿੱਚ ਮੁੱਲ ਭਰੋ। 2 ਗੁਣਾ ਲੰਬਾਈ ਕਿੰਨੀ ਆਪਣੇ ਕੋਲ ਦਿੱਤੀ ਹੋਈ ਹੈ? 8, ਗੁਣਾ B ਕਿੰਨਾ ਦਿੱਤਾ ਹੋਇਆ ਹੈ? 4, ਪਲੱਸ B ਕਿੰਨਾ ਹੈ? 4, H ਕਿੰਨਾ ਹੈ? 4, ਪਲੱਸ H ਕਿੰਨਾ ਦਿੱਤਾ ਹੋਇਆ ਹੈ? 4 ਸੈਂਟੀਮੀਟਰ ਗੁਣਾ 8 ਸੈਂਟੀਮੀਟਰ, ਖੇਤਰਫਲ ਲਈ ਨਾਲ ਸੈਂਟੀਮੀਟਰ ਸਕੁਏਅਰ। ਪਹਿਲਾਂ ਇਹਨਾਂ ਦੀ ਗੁਣਾ ਕਰੋ। ਗੁਣਾ ਕਰਕੇ ਦੇਖੋ ਕੀ ਆ ਰਿਹਾ ਹੈ। 2 ਗੁਣਾ ਬਰੈਕਟ ਸ਼ੁਰੂ, 8 ਨੂੰ 4 ਨਾਲ ਗੁਣਾ ਕਰੀਏ 32, 4 ਨੂੰ 4 ਨਾਲ ਗੁਣਾ ਕੀਤਾ 16, 4 ਨੂੰ 8 ਨਾਲ ਗੁਣਾ ਕੀਤਾ 32, ਨਾਲ ਇਹਦੇ ਸੈਂਟੀਮੀਟਰ ਸਕੁਏਅਰ। 2 ਗੁਣਾ 32 ਦੂਣਾ 64 ਤੇ 16 ਕਿੰਨੇ ਹੁੰਦੇ ਆ? 64 ਤੇ 16 80 ਹੋ ਗਏ। ਕਿੰਨਾ ਆ ਗਿਆ? 80, ਨਾਲ ਇਹਦੇ ਸੈਂਟੀਮੀਟਰ ਸਕੁਏਅਰ।
2 ਗੁਣਾ 80 ਕਿੰਨਾ ਹੋ ਗਿਆ? 160 ਸੈਂਟੀਮੀਟਰ ਸਕੁਅਰ। ਇਹ ਵਾਲਾ ਆਪਣਾ ਆਨਸਰ ਆ ਗਿਆ। ਦੂਜਾ ਸਵਾਲ, ਕੋਈ ਬਰਤਨ ਇੱਕ ਖੋਖਲੇ ਅਰਧ ਗੋਲੇ ਦੇ ਆਕਾਰ ਦਾ ਹੈ, ਜਿਸ ਦੇ ਉੱਪਰ ਇੱਕ ਖੋਖਲਾ ਬੇਲਣ ਲੱਗਿਆ ਹੋਇਆ ਹੈ। ਕਹਿਣ ਦਾ ਭਾਵ ਉੱਤੇ ਬੇਲਣ ਹੈ, ਨੀਚੇ ਇੱਕ ਅਰਧ ਗੋਲਾ ਬਣਿਆ ਹੋਇਆ ਹੈ। ਅਰਧ ਗੋਲੇ ਦਾ ਵਿਆਸ 14 ਸੈਂਟੀਮੀਟਰ ਹੈ। ਇਹਦਾ ਮਤਲਬ ਵਿਆਸ ਦਾ ਵੀ, ਜਿਹੜਾ ਬਰਤਨ ਹੈ ਉਸ ਦਾ ਵਿਆਸ ਵੀ 14 ਸੈਂਟੀਮੀਟਰ ਹੋਏਗਾ। ਬਰਤਨ ਦੀ ਕੁੱਲ ਉਚਾਈ 13 ਸੈਂਟੀਮੀਟਰ ਹੈ। ਬਰਤਨ ਦੀ ਅੰਦਰੂਨੀ ਸਤ੍ਹਾ ਦਾ ਖੇਤਰਫਲ ਪਤਾ ਕਰੋ। ਬਰਤਨ ਦਾ ਵਿਆਸ ਦਿੱਤਾ ਹੈ ਤਾਂ ਆਪਾਂ ਇਸ ਤੋਂ ਕੀ ਪਤਾ ਕਰਾਂਗੇ? ਅਰਧ ਵਿਆਸ। ਕੀ ਪਤਾ ਕਰਾਂਗੇ? ਅਰਧ ਵਿਆਸ। ਵਿਆਸ ਜਿਸ ਨੂੰ ਆਪਾਂ ਆਰ ਨਾਲ ਲਿਖਿਆ, 14/2, 2 7 14, ਨਾਲ ਇਹਦੇ 7 ਸੈਂਟੀਮੀਟਰ। ਉਸ ਤੋਂ ਬਾਅਦ ਬਰਤਨ ਦੀ ਉਚਾਈ, ਬਰਤਨ ਦੀ ਉਚਾਈ, ਬਰਤਨ ਦੀ ਕੁੱਲ ਉਚਾਈ ਜਿਹੜੀ ਹੈਗੀ ਆ ਉਹਨੂੰ ਆਪਾਂ ਐਚ ਲਿਖਾਂਗੇ। ਐਚ ਕਿੰਨੀ ਦਿੱਤੀ ਹੋਈ ਹੈ ਆਪਾਂ ਨੂੰ? 13 ਸੈਂਟੀਮੀਟਰ, 13 ਸੈਂਟੀਮੀਟਰ। ਔਰ 13 ਸੈਂਟੀਮੀਟਰ ਦੇ ਵਿੱਚੋਂ ਗੋਲੇ ਦਾ, ਅਰਧ ਗੋਲੇ ਦਾ ਅਰਧ ਵਿਆਸ ਘਟਾ ਦਿਓ ਤਾਂ ਆਪਣੇ ਕੋਲ ਸਿਲੰਡਰ ਦੀ ਉਚਾਈ ਆ ਜਾਏਗੀ। ਬੇਲਣ ਦੀ ਉਚਾਈ, ਇਹਨੂੰ ਸਮਾਲ ਐਚ ਨਾਲ ਲਿਖ ਦਿਓ, capital H minus small r। ਬੇਲਣ ਦੀ ਉਚਾਈ ਐਚ ਮਾਈਨਸ ਆਰ। ਐਚ ਕਿੰਨਾ ਹੈ? 13। ਆਰ ਕਿੰਨਾ ਦਿੱਤਾ ਹੋਇਆ ਹੈ? 7। ਕਿੰਨਾ ਰਹਿ ਗਿਆ? 6 ਸੈਂਟੀਮੀਟਰ। ਬਰਤਨ ਦੀ ਸਤ੍ਹਾ ਦਾ ਖੇਤਰਫਲ, ਬਰਤਨ ਦੀ ਸਤ੍ਹਾ ਦਾ ਖੇਤਰਫਲ। ਬਰਤਨ ਦੇ ਵਿੱਚ ਇੱਕ ਬੇਲਣ ਲਿਖਿਆ ਹੋਇਆ ਹੈ, ਇੱਕ ਅਰਧ ਗੋਲਾ ਹੈ। ਬੇਲਣ ਦੀ ਸਤ੍ਹਾ ਦਾ ਖੇਤਰਫਲ ਜਾਂ ਪਾਸਮੀ ਸਤ੍ਹਾ ਦਾ ਖੇਤਰਫਲ, ਬੇਲਣ ਦੀ ਸਤ੍ਹਾ ਦਾ ਖੇਤਰਫਲ ਪਲੱਸ ਅਰਧ ਗੋਲੇ ਦੀ ਸਤ੍ਹਾ ਦਾ ਖੇਤਰਫਲ। ਬੇਲਣ ਦੀ ਸਤ੍ਹਾ ਦਾ ਖੇਤਰਫਲ ਹੁੰਦਾ ਹੈ 2 ਪਾਈ ਆਰ ਐਚ। ਅਰਧ ਗੋਲੇ ਦੀ ਸਤ੍ਹਾ ਦਾ ਖੇਤਰਫਲ ਹੁੰਦਾ ਹੈ 2 ਪਾਈ ਆਰ ਸਕੁਅਰ। ਇਹਨਾਂ ਚੋਂ ਕਾਮਨ ਕੀ ਹੈ? 2 ਪਾਈ ਆਰ, 2 ਪਾਈ ਆਰ। ਫਿਰ ਇੱਥੇ ਕੀ ਬਚ ਗਿਆ? ਐਚ ਪਲੱਸ ਆਰ ਸਕੁਅਰ ਚੋਂ ਆਰ ਗਿਆ, ਆਰ ਰਹਿ ਗਿਆ। 2 ਗੁਣਾ ਪਾਈ ਦਾ ਮੁੱਲ 22/7, ਆਰ ਕਿੰਨਾ ਦਿੱਤਾ ਹੋਇਆ ਹੈ? 7, ਗੁਣਾ ਐਚ ਕਿੰਨਾ ਹੈ? ਐਚ ਦਿੱਤਾ ਹੋਇਆ ਆਪਣੇ ਕੋਲੇ 6, ਪਲੱਸ 7, 7 ਤੇ 7 ਕੱਟਿਆ ਗਿਆ, 22 ਦੂਣਾ 44 ਗੁਣਾ 13, ਗੁਣਾ ਕਰੋ, 7 ਤੇ 6 ਕਿੰਨੇ ਹੁੰਦੇ ਆ? 13। 44 ਨੂੰ 13 ਨਾਲ ਗੁਣਾ ਕਰੀਏ ਤਾਂ ਗੁਣਨਫਲ ਆਪਣੇ ਕੋਲ ਕਿੰਨਾ ਆਏਗਾ? ਗੁਣਾ ਕਰਕੇ ਦੇਖੋ, 13 ਚੌਕ 52, 52 ਦਾ ਲੱਗਿਆ 2, ਅੰਸ਼ ਲਾਏ 5, 13 ਚੌਕ 52 ਤੇ 5 57, 572 ਵਰਗ ਸੈਂਟੀਮੀਟਰ, ਸਕੁਏਅਰ ਪਾ ਕੇ ਆਨਸਰ ਆ ਗਿਆ। ਤੀਸਰਾ ਸਵਾਲ, ਇੱਕ ਖਿਡੌਣਾ ਅਰਧ ਵਿਆਸ 3.5 ਸੈਂਟੀਮੀਟਰ ਵਾਲੇ ਇੱਕ ਸ਼ੰਕੂ ਦੇ ਆਕਾਰ ਦਾ ਹੈ ਜੋ ਉਸੇ ਅਰਧ ਵਿਆਸ ਵਾਲੇ ਇੱਕ ਅਰਧ ਗੋਲੇ ਉੱਤੇ ਟਿਕਿਆ ਹੋਇਆ ਹੈ। ਖਿਡੌਣੇ ਦੀ ਕੁੱਲ ਉਚਾਈ 15.5 ਸੈਂਟੀਮੀਟਰ ਹੈ। ਖਿਡੌਣੇ ਦੀ ਕੁੱਲ ਸਤ੍ਹਾ ਦਾ ਖੇਤਰਫਲ ਪਤਾ ਕਰਨਾ ਹੈ। ਤਾਂ ਆਪਣੇ ਕੋਲ ਖਿਡੌਣੇ ਦਾ ਅਰਧ ਵਿਆਸ R ਬਰਾਬਰ 3.5 ਸੈਂਟੀਮੀਟਰ ਹੈ। ਜੋ ਅਰਧ ਗੋਲੇ ਦਾ ਅਰਧ ਵਿਆਸ ਹੈ ਉਹੀ ਅਰਧ ਵਿਆਸ ਸ਼ੰਕੂ ਦਾ ਹੈ। ਕੁੱਲ ਉਚਾਈ 15.5 ਸੈਂਟੀਮੀਟਰ ਹੈ। ਸ਼ੰਕੂ ਦੀ ਉਚਾਈ ਇਹਨੂੰ h ਮੰਨ ਲੈਣਾ ਹੈ। ਕੁੱਲ ਉਚਾਈ ਕਿੰਨੀ ਹੈ? 15.5 ਮਾਈਨਸ 3.5, ਪਿੱਛੇ ਕਿੰਨੇ ਰਹਿ ਗਈ? 12 ਸੈਂਟੀਮੀਟਰ। ਸ਼ੰਕੂ ਦੀ ਤਿਰਛੀ ਉਚਾਈ, ਸ਼ੰਕੂ ਦੀ ਤਿਰਛੀ ਉਚਾਈ ਇਹਨੂੰ ਆਪਾਂ ਸਲਾਂਟ ਹਾਈਟ ਵੀ ਬੋਲਦੇ ਹਾਂ। L ਕਿੰਨੀ ਹੁੰਦੀ ਹੈ? R square plus h square। R ਕਿੰਨਾ ਆਪਣੇ ਕੋਲ? 3.5 ਦਾ ਸਕੁਏਅਰ, ਇੱਥੇ ਨਹੀਂ ਅੱਗੇ ਲਿਖ ਦਿਓ, 3.5 ਦਾ ਸਕੁਏਅਰ ਪਲੱਸ h ਕਿੰਨਾ ਹੈ? 12 ਦਾ ਸਕੁਏਅਰ। 3.5 ਦਾ ਸਕੁਏਅਰ 5 5 ਆ 25 ਪੁਆਇੰਟ 3 ਚੌਕੇ 12.25 ਪਲੱਸ ਬਾਹਰੋਂ ਬਾਰੀ 144, 144 ਦੇ ਨਾਲ ਪੁਆਇੰਟ ਤੋਂ ਬਾਅਦ ਕੁਛ ਨਹੀਂ ਦਿੱਤਾ, ਪੁਆਇੰਟ ਲਾ ਕੇ ਡਬਲ ਜ਼ੀਰੋ ਲਾ ਦੇਣੀ ਹੈ। ਉਸ ਤੋਂ ਬਾਅਦ ਇਹਨਾਂ ਦਾ ਜੋੜ ਕਰੋ। ਜੋੜ ਕਰਨ ਤੇ ਕੀ ਆ ਗਿਆ? 0.25 ਉਸੇ ਤਰ੍ਹਾਂ ਹੀ ਆ ਗਿਆ। 44 ਦੇ ਵਿੱਚ 12 ਜੋੜ ਦਈਏ ਕਿੰਨੇ ਬਣਦੇ ਆ? 6, 5 ਔਰ 1। ਜਦੋਂ ਇਹਨਾਂ ਦਾ ਵਰਗਮੂਲ ਲਵਾਂਗੇ ਤਾਂ ਵਰਗਮੂਲ ਲੈਣ ਤੇ ਕੀ ਆ ਜਾਏਗਾ? ਵਰਗਮੂਲ ਲੈਣ ਤੇ ਸਿੱਧਾ ਦੇਖੋ ਕਿੰਨਾ ਆ ਗਿਆ, 25 ਦਾ ਵਰਗਮੂਲ 5 ਆ ਗਿਆ ਪੁਆਇੰਟ। ਉਸ ਤੋਂ ਬਾਅਦ 156, ਇਹ ਬਣ ਗਿਆ 12 ਨਾਲ ਇਹਦੇ ਸੈਂਟੀਮੀਟਰ। ਵਰਗਮੂਲ ਲਵਾਂਗੇ, ਜੋਟੇ ਬਣਾਓ ਸੱਜੇ ਹੱਥ ਤੋਂ, ਪੁਆਇੰਟ ਤੋਂ ਬਾਅਦ ਵੀ ਜੋਟਾ ਹੈ, ਇੱਥੇ ਵੀ ਜੋਟਾ, 1 ਏਕਮ 1, 56, 1 ਦਾ ਦੁੱਗਣਾ 2, ਫਿਰ ਇਹਨੂੰ ਕਿੰਨੇ ਤੇ ਚਲਾਇਆ? 2 ਤੇ। 22 ਦੁਨਾ 2 ਤੇ ਚਲਾਉਣਾ, 2 ਤੇ ਗੁਣਾ ਕਰਨੀ ਹੈ, 2 ਦੁਨੀ 4, 44 ਆ ਗਿਆ। ਉਸ ਤੋਂ ਬਾਅਦ ਕੀ ਆ ਗਿਆ ਇੱਥੇ? 12, ਉੱਪਰੋਂ ਕਿੰਨੇ ਉਤਾਰੇ? 25, ਪੁਆਇੰਟ ਉੱਪਰ ਲਾ ਦਿਓ। 22 ਦੇ ਵਿੱਚ 2 ਜੋੜ ਦਈਏ 24, 5 ਤੇ ਚਲਾਉਣਾ ਹੈ, 5 ਨਾਲ ਹੀ ਗੁਣਾ ਕਰਨਾ ਹੈ, 5 ਹੀ ਉੱਪਰ ਲਿਖਣਾ ਹੈ। 5 5 25, 5 ਚੌਕਾ 20 ਤੇ 2 22, 2 ਬਚ ਗਏ, 5 10 ਤੇ 2 12, ਇਹ ਵਾਲਾ 12.5 ਆ ਗਿਆ। 12.5 ਆਪਣੇ ਕੋਲ ਤਿਰਛੀ ਉਚਾਈ ਆ ਗਈ। ਉਸ ਤੋਂ ਬਾਅਦ ਇਹਨਾਂ ਨੇ ਕੀ ਕਿਹਾ? ਖਿਡੌਣੇ ਦੀ ਕੁੱਲ ਸਤ੍ਹਾ ਦਾ ਖੇਤਰਫਲ ਪਤਾ ਕਰੋ। ਖਿਡੌਣੇ ਦੀ ਕੁੱਲ ਸਤ੍ਹਾ ਦਾ ਖੇਤਰਫਲ, ਖਿਡੌਣੇ ਦੀ ਕੁੱਲ ਸਤ੍ਹਾ ਦਾ ਖੇਤਰਫਲ ਆਪਾਂ ਕੀ ਲਿਖਾਂਗੇ? ਇਹਦੇ ਵਿੱਚ ਦੋ ਆ, ਅਰਧ ਗੋਲੇ ਦੀ ਸਤ੍ਹਾ ਦਾ ਖੇਤਰਫਲ, ਅਰਧ ਗੋਲੇ ਦੀ ਸਤ੍ਹਾ ਦਾ ਖੇਤਰਫਲ ਪਲੱਸ ਸ਼ੰਕੂ ਦੀ ਸਤ੍ਹਾ ਦਾ ਖੇਤਰਫਲ। ਜਿਹੜਾ ਅਰਧ ਗੋਲੇ ਦੀ ਸਤ੍ਹਾ ਦਾ ਖੇਤਰਫਲ ਹੁੰਦਾ ਹੈ 2 ਪਾਈ ਆਰ ਸਕੁਏਅਰ, ਸ਼ੰਕੂ ਦੀ ਸਤ੍ਹਾ ਦਾ ਖੇਤਰਫਲ ਹੁੰਦਾ ਹੈ ਪਾਈ ਆਰ ਐਲ। ਹੁਣ ਇਹਨਾਂ ਦੇ ਵਿੱਚੋਂ ਕਾਮਨ ਕੱਢੋ, ਕੀ ਹੈ? ਪਾਈ ਆਰ ਕਾਮਨ ਹੈ, 2 ਆਰ ਸਕੁਏਅਰ ਚੋਂ ਆਰ ਗਿਆ, ਆਰ ਰਹਿ ਗਿਆ, ਪਾਈ ਆਰ ਬਾਹਰ ਗਿਆ, ਪਿੱਛੇ ਕੀ ਰਹਿ ਗਿਆ? ਐਲ ਰਹਿ ਗਿਆ। ਉਸ ਤੋਂ ਬਾਅਦ ਪਾਈ ਦਾ ਮੁੱਲ 22/7, ਆਰ ਆਪਣੇ ਕੋਲ ਕਿੰਨਾ ਦਿੱਤਾ ਹੋਇਆ ਹੈ? 3.5 ਗੁਣਾ 2 ਆਰ, 2 ਗੁਣਾ 3.5 ਪਲੱਸ ਐਲ ਆਪਣੇ ਕੋਲ ਕਿੰਨਾ ਕੱਢਿਆ? 12.5, ਦੋਨਾਂ ਦਾ ਜੋੜ ਕਰੋ। ਉਸ ਤੋਂ ਬਾਅਦ 7 ਪੰਜਾ 35, ਇਹ ਆ ਗਿਆ 0.5। 22 ਪੰਜਾ 110 ਹੁੰਦੇ ਆ, ਇੱਕ ਅੰਕ ਛੱਡ ਕੇ ਦਸ਼ਮਲਵ ਲਾ ਦੇਣਾ, ਕਿਉਂਕਿ ਦਸ਼ਮਲਵ ਤੋਂ ਬਾਅਦ ਇੱਕ ਅੰਕ ਹੈ, ਇੱਥੇ ਵੀ ਇੱਕ ਅੰਕ ਛੱਡ ਦੇਣਾ। ਗੁਣਾ 35 ਦੂਣਾ 70 ਪਲੱਸ 12.5, ਉਸ ਤੋਂ ਬਾਅਦ 11.10 ਗੁਣਾ 12 ਤੇ 7 ਕਿੰਨੇ ਹੁੰਦੇ ਆ? 19.5। ਫਿਰ 11 ਨਾਲ ਗੁਣਾ ਕਰੋ, 195 ਨੂੰ 11 ਨਾਲ ਗੁਣਾ ਕਰੀਏ ਕਿੰਨਾ ਆਏਗਾ? 5, 9 ਤੇ 5 14, 9 ਤੇ 1 10 ਤੇ 1 11 ਤੇ 1 ਤੇ 1 2, ਠੀਕ ਹੈ ਜੀ। 214 195 ਨੂੰ 11 ਨਾਲ ਗੁਣਾ ਕਰਾਂਗੇ, 195 ਏਕਮ 195, 195 ਏਕਮ 195, ਇੱਕ ਅੰਕ ਦੇ ਥੱਲੇ ਕਾਂਟਾ ਲਾਤਾ। ਆਪਾਂ ਗੁਣਾ ਕਰਕੇ ਦੇਖਦੇ ਹੁੰਦੇ ਹਾਂ। 5 ਦਾ 5 ਆ ਗਿਆ, 9 ਤੇ 5 14, 1 ਤੇ 9 10 ਤੇ ਇੱਕ ਹਾਸਲ ਆਇਆ ਸੀ 11, 1 ਤੇ 1 2, ਕਿੰਨਾ ਬਣ ਗਿਆ? 214.5 ਨਾਲ ਇਹਦੇ ਸੈਂਟੀਮੀਟਰ ਸਕੁਅਰ। ਇਹੀ ਆਨਸਰ ਹੈ।